ਤੁਸੀਂ ਦੂਸਰੇ ਸਲੂਨਾਂ ਤੇ ਜਾ ਕੇ ਦੇਖਿਆ ਹੋਵੇਗਾ ਕਿ ਤੁਹਾਨੂੰ 20,000 ਦਾ, 25,000 ਦਾ ਮੇਕਅਪ ਮਿਲੇਗਾ। ਸਾਡੇ ਕੋਲ ਸਿਰਫ ਅਸੀਂ 10,000 ਦੇ ਵਿੱਚ, 9099 ਦੇ ਵਿੱਚ ਤੁਹਾਨੂੰ pre bridal makeup with bridal makeup, pre bridal ਨਾਲ ਵਿਦ
9999 ਰੁਪਏ ਦੇ ਵਿੱਚ?
ਹਾਂਜੀ, 9999 ਦੇ ਵਿੱਚ ਦੇ ਰਹੇ ਹਾਂ।
ਨਾ ਕਰੋ, ਨਾ ਕਰੋ, ਕੁਆਲਿਟੀ ਨਾਲ ਕੰਪਰੋਮਾਈਜ਼ ਨਾ ਕਰੋ, ਲੋਕਾਂ ਦੇ ਮੂੰਹ ਖਰਾਬ ਹੋ ਜਾਣਗੇ। ਇੰਨੇ ਘੱਟ ਰੇਟਾਂ ਦੇ ਵਿੱਚ ਤੁਸੀਂ ਮਤਲਬ ਕਿ ਪ੍ਰੀ ਬ੍ਰਾਈਡਲ ਵੀ ਦੇ ਰਹੇ ਹੋ ਤੇ ਬ੍ਰਾਈਡਲ ਮੇਕਅਪ ਵੀ ਦੇ ਰਹੇ ਹੋ।
ਨਾਲ ਮੈਮ ਇੱਕ ਪਾਰਟੀ ਮੇਕਅਪ ਫ੍ਰੀ ਵੀ ਦੇ ਰਹੇ ਹਾਂ।
ਕੁੜੀ ਦੇ ਨਾਲ ਕੋਈ ਮਤਲਬ ਆਉਂਦਾ ਹੈ ਤੇ ਉਹਦਾ ਮੇਕਅਪ ਫ੍ਰੀ ਕੀਤਾ ਜਾਊਗਾ?
ਹਾਂਜੀ ਬਿਲਕੁਲ, ਉਹਦਾ ਮੇਕਅਪ ਆ ਜਿਹੜਾ ਇੱਕ ਪਾਰਟੀ ਮੇਕਅਪ ਆ, ਬਿਲਕੁਲ ਫ੍ਰੀ ਕੀਤਾ ਜਾਵੇਗਾ 9999 ਦੇ ਵਿੱਚ।
ਅੱਛਾ, ਪ੍ਰੋਡਕਟਾਂ ਨਾਲ ਤਾਂ ਨਹੀਂ ਕੁਆਲਿਟੀ 'ਚ ਮਤਲਬ ਕੋਈ ਕੰਪਰੋਮਾਈਜ਼?
ਕੋਈ ਕੰਪਰੋਮਾਈਜ਼ ਨਹੀਂ ਆ ਮੈਮ। ਪਹਿਲਾਂ ਸਾਰੇ ਅਸੀਂ ਪ੍ਰੋਡਕਟ ਚੈੱਕ ਕਰਾਉਂਦੇ ਆ, ਫਿਰ ਉਹਨਾਂ ਨੂੰ ਡੈਮੋ ਦਿੰਦੇ ਆ, ਫਿਰ ਉਹਨਾਂ ਦਾ ਮੇਕਅਪ ਕਰਦੇ ਆ।
ਤੁਹਾਨੂੰ ਕੀ ਬਚਦਾ ਪਿਆ ਅੱਜ ਕੱਲ ਇੰਨੀ ਮਹਿੰਗਾਈ ਦੇ ਵਿੱਚ?
ਸਾਨੂੰ ਮੈਮ ਲੋਕਾਂ ਦੀਆਂ ਅਰਦਾਸਾਂ, ਪਿਆਰ ਉਹਨਾਂ ਦਾ, ਜਿਹੜੇ ਲੋਕ ਸਾਡੇ ਨਾਲ ਪਬਲਿਕ ਜੁੜਦੀ ਆ ਸਾਡੇ ਨਾਲ। ਪਹਿਲਾਂ ਵੀ 99 ਦੀ ਆਫਰ ਦੇ ਵਿੱਚ ਵੀ ਬਹੁਤ ਸਾਰੇ ਭੈਣ ਭਰਾ ਮੇਰੇ ਜੁੜੇ, ਉਹਨਾਂ ਦੀਆਂ ਦੁਆਵਾਂ ਤੇ ਆ ਕਿ ਬੱਚਿਆਂ ਨੂੰ ਨਾਲ ਖਾਸ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਜਾਵੇ ਜਿਹੜੇ ਬੱਚੇ ਸਿੱਖ ਵੀ ਸਕਦੇ ਨੇ।
ਅੱਛਾ, ਮਤਲਬ ਸਿੱਖ ਵੀ ਸਕਦੇ ਨੇ? ਉਹ 'ਚ ਵੀ ਕੋਈ ਆਫਰ ਲਾਈ ਕਿ ਨਹੀਂ ਲਾਈ ਤੁਸੀਂ?
ਮੈਮ, ਉਹਦੇ ਵਿੱਚ ਵੀ ਬਹੁਤ ਵੱਡੀ ਆਫਰ ਆ, 5000 ਦਾ ਕੋਰਸ ਆ 1 ਮੰਥ ਦਾ ਵਿਦ ਸਰਟੀਫਿਕੇਟ।
ਕੁੜੀਆਂ ਚਾਹੁੰਦੀਆਂ ਨੇ ਕਿ ਵਿਆਹ ਦੇ ਵਿੱਚ ਮਤਲਬ ਕਿ ਰਾਣੀਆਂ ਮਹਾਰਾਣੀਆਂ ਵਰਗੇ ਸੋਹਣੇ ਸੋਹਣੇ ਹੱਥ ਤੁਹਾਡੇ ਦਿਖਣ, ਸੋਹਣਾ ਸੋਹਣਾ ਤੁਹਾਡੇ ਨੇਲਸ ਦੇ ਉੱਪਰ ਆਰਟ ਵਰਕ ਹੋਇਆ ਹੋਵੇ, ਤੇ ਇੱਥੇ ਪਹੁੰਚ ਸਕਦੇ ਹੋ। 99 ਦੇ ਵਿੱਚ ਤੁਹਾਨੂੰ ਇੱਥੇ ਬਹੁਤ ਸਾਰੀਆਂ ਆਫਰਾਂ ਮਿਲਣਗੀਆਂ ਤੇ ਨਾਲ ਦੀ ਨਾਲ 999 ਦੇ ਵਿੱਚ ਤੁਸੀਂ ਬਹੁਤ ਸੋਹਣੇ ਇੱਥੇ ਆ ਕੇ ਨੇਲ ਐਕਸਟੈਂਸ਼ਨ ਕਰਵਾ ਸਕਦੇ ਹੋ।
ਹਾਂਜੀ ਬਿਲਕੁਲ।
ਪਾਰਟੀ ਮੇਕਅਪ ਵੀ 999 ਦੇ ਵਿੱਚ?
9 ਦੇ ਵਿੱਚ ਵਿਦ ਹੇਅਰ ਸਟਾਈਲ ਆ, ਵਿਦ ਹੇਅਰ do ਵੀ ਨਾਲ ਆ।
ਕਿਆ ਬਾਤ ਹੈ! ਮਤਲਬ ਕਿ ਤੁਸੀਂ ਮਾਰਕੀਟ ਦੇ ਵਿੱਚ ਜਾ ਕੇ ਕਿਸੇ ਵੀ ਸਲੂਨ ਤੇ ਪੁੱਛ ਲਿਓ, ਤੁਹਾਨੂੰ 999 ਰੁਪਏ ਦੇ ਵਿੱਚ ਕੋਈ ਵੀ ਮੇਕਅਪ ਨਹੀਂ ਕਰਨ ਨੂੰ ਦਊਗਾ। ਜਿਹੜਾ ਸਟਾਰਟਿੰਗ ਮੇਕਅਪ ਹੈ ਬਾਜ਼ਾਰ ਦੇ ਵਿੱਚ 3000 ਤੋਂ 3500 ਤੋਂ ਸਟਾਰਟ ਹੁੰਦਾ ਹੈ, ਪਰ ਇੱਥੇ 999 ਦੇ ਵਿੱਚ ਤੁਸੀਂ ਪਾਰਟੀ ਮੇਕਅਪ ਦੇ ਰਹੇ ਹੋ।
9 ਦੇ ਵਿੱਚ ਬਿਲਕੁਲ ਮੈਮ, ਪਾਰਟੀ ਮੇਕਅਪ ਦੇ ਰਹੇ ਹਾਂ ਅਸੀਂ। ਨਾਲ ਵਿੱਚ ਹੇਅਰ ਜੇ ਕਿਸੇ ਨੇ ਮੰਨ ਲਓ ਕੈਰਾਟਿਨ ਕਰਵਾਉਣੀ ਆ, ਸਮੂਥਨਿੰਗ ਕਰਾਉਣੀ ਆ, ਉਹ ਵੀ ਅਸੀਂ ਕੋਈ ਵੀ ਇੱਕ ਕੈਰਾਟਿਨ ਕਰਵਾ ਲਓ ਜਾਂ ਸਮੂਥਨਿੰਗ ਕਰਾ ਲਓ, ਉਹ 1500 ਦੇ ਵਿੱਚ ਦੇ ਰਹੇ ਹਾਂ।
ਤੁਹਾਡੇ ਪ੍ਰੋਡਕਟ ਓਰੀਜਨਲ ਹੀ ਹੈ ਨਾ?
ਬਿਲਕੁਲ ਮੈਮ, ਓਰੀਜਨਲ ਆ। ਪਹਿਲਾਂ ਅਸੀਂ ਚੈੱਕ ਕਰਾਉਂਦੇ ਆ ਕਲਾਇੰਟ ਨੂੰ, ਠੀਕ ਆ? ਜੇ ਉਹ ਸੈਟੀਸਫਾਈ ਹੁੰਦਾ ਫਿਰ ਉਸ ਦਾ ਕੰਮ ਸਟਾਰਟ ਕਰਦੇ ਆ। ਪੁਰਾਣੇ ਸਾਰੇ ਕੰਮ ਕੀਤੇ ਹੋਏ ਅਸੀਂ ਉਹਨਾਂ ਨੂੰ ਦਿਖਾਉਂਦੇ ਆ ਸੋਢਲ ਦੇ, ਇੱਥੋਂ ਦੇ। ਜਦੋਂ ਸੈਟੀਸਫਾਈ ਹੋ ਜਾਂਦਾ, ਸਾਡੇ ਪੇਜ ਤੋਂ ਮਤਲਬ ਕਾਲ ਕਰਦੇ ਆ, ਵੀਡੀਓਜ਼ ਦੇਖਦੇ ਆ ਸਾਰੇ, ਸਾਡੇ ਭੈਣ ਭਰਾ ਕਲਾਇੰਟ ਆਉਂਦੇ ਆ, ਭਰੋਸਾ ਕਰਦੇ ਆ ਤੇ ਅਸੀਂ ਕੋਈ ਵੀ ਕੰਪਰੋਮਾਈਜ਼ ਨਹੀਂ ਕਿਸੇ ਨਾਲ ਕਰਦੇ।
ਲਓ ਜੀ, ਭਰੋਸੇ ਦੀ ਤੁਹਾਨੂੰ 101% ਗਾਰੰਟੀ ਮਿਲਦੀ ਪਈ ਹੈ ਇੱਥੋਂ ਕਿ ਸਾਰੇ ਪ੍ਰੋਡਕਟ ਓਰੀਜਨਲ ਹੋਣਗੇ, ਵਧੀਆ ਤਰੀਕੇ ਦੇ ਨਾਲ ਤੁਹਾਡਾ ਕੰਮ ਕੀਤਾ ਜਾਊਗਾ। ਜੋ ਕਿ 99 ਰੁਪਏ ਦੇ ਵਿੱਚ ਮਿਲੇਗਾ ਪੈਡੀਕਿਉਰ, facial, bleach, Spa। ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਆਫਰਾਂ ਸੀ, ਇੱਕ ਵਾਰ ਤੁਸੀਂ ਵੀ ਦੱਸ ਦਿਓ ਜ਼ਰੂਰ।
ਮੈਮ, ਉਹਦੇ ਵਿੱਚ ਫੇਸ਼ੀਅਲ ਸੀ, ਨੇਲ ਆਰਟ ਸੀ, ਬਲੋ ਡਰਾਈ ਸੀ, ਹੈਡ ਵਾਸ਼ ਸੀ, ਡੀ ਟੈਨ ਪੈਕ ਸੀਗਾ, bleach ਸੀਗੀ, menicure, pedicure, ਹੋਰ ਵੀ ਕਾਫੀ ਚੀਜ਼ਾਂ ਸੀਗੀਆਂ। ਮੇਰੇ ਜਿਹੜੇ ਜੈਂਟਸ ਭੈਣ ਭਰਾ ਆ, ਉਹ ਵੀ ਕਰਾ ਸਕਦੇ ਨੇ ਤੇ ਲੇਡੀਜ਼ ਵੀ ਕਰਵਾ ਸਕਦੇ।
ਐਸ਼ਵਰਿਆ ਰਾਏ, ਜਿਵੇਂ ਰਾਣੀ ਮੁਖਰਜੀ ਤੇ ਨਾਲ ਦੀ ਨਾਲ ਜਿਹੜੀਆਂ ਅੱਜ ਕੱਲ੍ਹ ਦੀਆਂ ਹੀਰੋਇਨਾਂ ਨੇ ਤੇ ਪੰਜਾਬੀ ਐਕਟਰਸ ਨੇ ਤੇ ਪੰਜਾਬੀ ਜਿਹੜੇ ਕਲਾਕਾਰ ਨੇ, ਜਿਵੇਂ ਉਹ ਸਜਦੇ ਧਜਦੇ ਨੇ ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ, ਉਸੇ ਤਰੀਕੇ ਦਾ ਜੇਕਰ ਤੁਸੀਂ ਵੀ ਮੇਕਅਪ ਚਾਹੁੰਦੇ ਹੋ ਤਾਂ ਇੱਥੇ ਪਹੁੰਚ ਜਾਓ। ਤੁਸੀਂ ਫੋਟੋ ਲੈ ਕੇ ਆਓਗੇ ਤਾਂ ਸੇਮ ਡਿਟੋ ਮੇਕਅਪ ਇਹ ਉਹਨਾਂ ਵਰਗਾ ਤੁਹਾਡਾ ਕਰਕੇ ਦੇਣਗੇ। ਇਹ ਬਿਲਕੁਲ ਰਾਈਟ ਹੈ ਨਾ ਗੱਲ?
ਬਿਲਕੁਲ ਮੈਮ, ਰਾਈਟ ਹੈ।
ਇੱਥੇ ਤੁਹਾਨੂੰ ਕੰਮ ਸਿੱਖਣ ਨੂੰ ਮਿਲੇਗਾ ਕਿੰਨੇ ਰੁਪਏ ਦੇ ਵਿੱਚ? ਸਿਰਫ ਤੇ ਸਿਰਫ 5000 ਰੁਪਏ ਦੇ ਵਿੱਚ,
ਸਿਰਫ 5000 ਦੇ ਵਿੱਚ ਵਿਦ ਸਰਟੀਫਿਕੇਟ।
ਲਓ ਜੀ, ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਹੈ ਤੇ ਸੋਚਦੇ ਪਏ ਹੋ ਕਿ ਸੋਹਣਾ ਸੋਹਣਾ ਮੇਕਅਪ ਕਰਵਾਈਏ ਤੇ ਘੱਟ ਪੈਸੇ ਤੁਹਾਨੂੰ ਖਰਚਣੇ ਪੈਣ, ਤੇ ਤੁਸੀਂ ਫਟਾਫਟ ਪਹੁੰਚਣਾ ਹੈ ਦੀ ਬਿਲੀਅਰਡ ਸੈਲੂਨ ਦੇ ਵਿੱਚ, ਜਿੱਥੇ ਬਹੁਤ ਵੱਡੀਆਂ ਆਫਰਾਂ ਲਗਾ ਦਿੱਤੀਆਂ ਗਈਆਂ ਨੇ। ਵੱਡੇ ਧਮਾਕੇ ਇਹਨਾਂ ਵੱਲੋਂ ਮੇਕਅਪ ਦੇ ਵਿੱਚ ਕੀਤੇ ਜਾ ਰਹੇ ਨੇ। ਬਾਹਰ ਜਾ ਕੇ ਦੂਜੇ ਸੈਲੂਨਾਂ ਦੇ ਵਿੱਚ ਜਾ ਕੇ ਤੁਹਾਨੂੰ ਲੁੱਟ ਕਰਵਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਦੀ ਬਿਲੀਅਰਡ ਸੈਲੂਨ ਦੇ ਵਿੱਚ ਵੱਡੀਆਂ ਆਫਰਾਂ ਨੇ। ਸੋ ਗੱਲਬਾਤ ਕਰਦੇ ਹਾਂ ਮਨਦੀਪ ਜੀ ਦੇ ਨਾਲ, ਕਿਉਂਕਿ ਬਹੁਤ ਸਾਰੇ ਆਫਰ ਇਹਨਾਂ ਦੇ ਵੱਲੋਂ 99 ਦੇ ਵਿੱਚ ਵੀ ਦਿੱਤੇ ਜਾ ਰਹੇ ਨੇ ਤੇ ਮੇਕਅਪ ਦੇ ਵਿੱਚ ਹੁਣ ਕਿਹੜੀਆਂ ਆਫਰਾਂ ਲੱਗੀਆਂ ਨੇ, ਉਸ ਬਾਬਤ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਮਨਦੀਪ ਜੀ, ਕਿਹੜੇ ਕਿਹੜੇ ਧਮਾਕੇ ਕਰ ਚੁੱਕੇ ਹੋ ਹੁਣ ਮੇਕਅਪ ਦੇ ਵਿੱਚ?
ਹਾਂਜੀ ਮੈਮ, ਬਹੁਤ ਵੱਡੇ ਧਮਾਕੇ ਮੈਮ ਕਰ ਚੁੱਕੇ ਹਾਂ ਅਸੀਂ। ਤੁਸੀਂ ਦੂਸਰੇ ਸਲੂਨਾਂ ਤੇ ਜਾ ਕੇ ਦੇਖਿਆ ਹੋਵੇਗਾ ਕਿ ਤੁਹਾਨੂੰ 20,000 ਦਾ, 25,000 ਦਾ ਮੇਕਅਪ ਮਿਲੇਗਾ। ਸਾਡੇ ਕੋਲ ਸਿਰਫ ਅਸੀਂ 10,000 ਦੇ ਵਿੱਚ, 9099 ਦੇ ਵਿੱਚ ਤੁਹਾਨੂੰ pre bridal makeup with bridal makeup, pre bridal ਨਾਲ ਵਿਦ ਦਿੰਦੇ ਹਾਂ।
9999 ਰੁਪਏ ਦੇ ਵਿੱਚ?
ਹਾਂਜੀ, 9999 ਦੇ ਵਿੱਚ ਦੇ ਰਹੇ ਹਾਂ। ਉਹਦੇ ਵਿੱਚ ਤੁਹਾਨੂੰ bridal makeup with pre bridal ਤੇ ਨਾਲ ਇੱਕ
ਉਹ ਨਾ ਕਰੋ, ਨਾ ਕਰੋ, ਕੁਆਲਿਟੀ ਨਾਲ ਕੰਪਰੋਮਾਈਜ਼ ਨਾ ਕਰੋ, ਲੋਕਾਂ ਦੇ ਮੂੰਹ ਖਰਾਬ ਹੋ ਜਾਣਗੇ। ਇੰਨੇ ਘੱਟ ਰੇਟਾਂ ਦੇ ਵਿੱਚ ਤੁਸੀਂ ਮਤਲਬ ਕਿ ਪ੍ਰੀ ਬ੍ਰਾਈਡਲ ਵੀ ਦੇ ਰਹੇ ਹੋ ਤੇ ਬ੍ਰਾਈਡਲ ਮੇਕਅਪ ਵੀ ਦੇ ਰਹੇ ਹੋ।
ਨਾਲ ਮੈਮ ਇੱਕ ਪਾਰਟੀ ਮੇਕਅਪ ਫ੍ਰੀ ਵੀ ਦੇ ਰਹੇ ਹਾਂ ਅਸੀਂ।
ਅੱਛਾ, ਜੇਕਰ ਕੁੜੀ ਦੇ ਨਾਲ ਕੋਈ ਮਤਲਬ ਆਉਂਦਾ ਹੈ ਤੇ ਉਹਦਾ ਮੇਕਅਪ ਫ੍ਰੀ ਕੀਤਾ ਜਾਊਗਾ?
ਹਾਂਜੀ ਬਿਲਕੁਲ, ਉਹਦਾ ਮੇਕਅਪ ਆ ਜਿਹੜਾ ਇੱਕ ਪਾਰਟੀ ਮੇਕਅਪ ਆ, ਬਿਲਕੁਲ ਫ੍ਰੀ ਕੀਤਾ ਜਾਵੇਗਾ 9999 ਦੇ ਵਿੱਚ।
ਅੱਛਾ, ਪ੍ਰੋਡਕਟਾਂ ਨਾਲ ਤਾਂ ਨਹੀਂ ਕੁਆਲਿਟੀ 'ਚ ਮਤਲਬ ਕੋਈ ਕੰਪਰੋਮਾਈਜ਼?
ਕੋਈ ਕੰਪਰੋਮਾਈਜ਼ ਨਹੀਂ ਆ ਮੈਮ। ਪਹਿਲਾਂ ਸਾਰੇ ਅਸੀਂ ਪ੍ਰੋਡਕਟ ਚੈੱਕ ਕਰਾਉਂਦੇ ਆ, ਫਿਰ ਉਹਨਾਂ ਨੂੰ ਡੈਮੋ ਦਿੰਦੇ ਆ, ਫਿਰ ਉਹਨਾਂ ਦਾ ਮੇਕਅਪ ਕਰਦੇ ਆ।
ਕਿਆ ਬਾਤ ਹੈ! ਤੇ ਤੁਹਾਨੂੰ ਕੀ ਬਚਦਾ ਪਿਆ ਅੱਜ ਕੱਲ ਇੰਨੀ ਮਹਿੰਗਾਈ ਦੇ ਵਿੱਚ?
ਸਾਨੂੰ ਮੈਮ ਲੋਕਾਂ ਦੀਆਂ ਅਰਦਾਸਾਂ, ਪਿਆਰ ਉਹਨਾਂ ਦਾ, ਜਿਹੜੇ ਲੋਕ ਸਾਡੇ ਨਾਲ ਪਬਲਿਕ ਜੁੜਦੀ ਆ ਸਾਡੇ ਨਾਲ। ਪਹਿਲਾਂ ਵੀ 99 ਦੀ ਆਫਰ ਦੇ ਵਿੱਚ ਵੀ ਬਹੁਤ ਸਾਰੇ ਭੈਣ ਭਰਾ ਮੇਰੇ ਜੁੜੇ, ਉਹਨਾਂ ਦੀਆਂ ਦੁਆਵਾਂ, ਪਰਮਾਤਮਾ ਦੇ ਸਦਕਾ ਸਾਨੂੰ ਇਹ ਸਭ ਕੁਝ ਕਰਨ ਦਾ ਇੱਕ ਹੁਨਰ ਬਖਸ਼ਿਆ ਪਰਮਾਤਮਾ ਨੇ, ਲੋਕਾਂ ਨਾਲ ਜੁੜਨ ਦਾ, ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਲੈਣ ਦਾ, ਤੇ ਅਸੀਂ ਕਰ ਰਹੇ ਹਾਂ ਪਰਮਾਤਮਾ ਦੀ ਵਾਹਿਗੁਰੂ ਦੀ ਕਿਰਪਾ ਨਾਲ, ਉਹਦੇ ਓਟ ਸਹਾਰੇ ਦੇ ਨੀਚੇ ਰਹਿ ਕੇ।
ਅੱਛਾ, ਹੁਣ ਤੁਸੀਂ ਮੈਨੂੰ ਲੱਗਦਾ ਨਾਲ ਦੇ ਜਿੰਨੇ ਵੀ ਸਲੂਨ ਨੇ jalandhar ਸ਼ਹਿਰ ਦੇ ਬੰਦ ਕਰਾਉਣ ਤੇ ਤੁਰ ਚੁੱਕੇ ਹੋ।
ਨਹੀਂ ਨਹੀਂ ਮੈਮ, ਅਸੀਂ ਕੋਈ ਸਲੂਨ ਕਿਸੇ ਦਾ ਬੰਦ ਨਹੀਂ ਕਰਾ ਰਹੇ। ਅਸੀਂ ਸਿਰਫ ਅਸੀਂ ਕਰ ਸਕਦੇ ਹਾਂ, ਸਾਨੂੰ ਪਰਮਾਤਮਾ ਨੇ ਇੱਕ ਬਖਸ਼ ਦਿੱਤੀ ਹੈ, ਅਸੀਂ ਕਰਦੇ ਪਏ ਹਾਂ। ਸਾਨੂੰ ਕਿਸੇ ਨਾਲ ਕੋਈ ਨਹੀਂ ਹੈ, ਸਾਨੂੰ ਸਿਰਫ ਆਪਣੇ ਕੰਮ ਨਾਲ, ਅਸੀਂ ਆਪਣਾ ਕੰਮ ਬੈਸਟ ਕਰਕੇ ਦੇ ਰਹੇ ਹਾਂ, ਸਸਤਾ ਦੇ ਰਹੇ ਹਾਂ। ਇਸ ਤੋਂ ਵੱਧ ਸਾਨੂੰ ਕਿਸੇ ਨਾਲ ਕੋਈ।
ਅੱਛਾ, ਪਹਿਲਾਂ ਤਾਂ ਤੁਸੀਂ ਸੋਢਲ ਫਾਟਕ ਦੇ ਕੋਲ ਬਿਲਕੁਲ ਤੁਹਾਡੀ ਸ਼ਾਪ ਸੀ ਤੇ ਹੁਣ ਚੇਂਜ ਕਾਹਤੋਂ ਕਰ ਲਈ ਤੁਸੀਂ?
ਮੈਮ, ਅਸੀਂ ਉੱਥੇ ਸਾਡਾ ਜਿਹੜਾ ਸਲੂਨ ਸੀ ਬਹੁਤ ਛੋਟਾ ਜਿਹਾ ਸੀਗਾ, ਠੀਕ ਆ। ਉਸ ਤੋਂ ਬਾਅਦ ਹੁਣ ਅਸੀਂ ਥੋੜਾ ਵੱਡਾ ਕਰ ਚੁੱਕੇ ਹਾਂ। ਨਾਲ ਅਸੀਂ ਅਕੈਡਮੀ ਵੀ ਸ਼ੁਰੂ ਕੀਤੀ ਹੈ ਕਿ ਬੱਚਿਆਂ ਨੂੰ ਨਾਲ ਖਾਸ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਜਾਵੇ, ਜਿਹੜੇ ਬੱਚੇ ਸਿੱਖ ਵੀ ਸਕਦੇ ਨੇ।
ਅੱਛਾ, ਮਤਲਬ ਸਿੱਖ ਵੀ ਸਕਦੇ ਨੇ? ਉਹ 'ਚ ਵੀ ਕੋਈ ਆਫਰ ਲਾਈ ਕਿ ਨਹੀਂ ਲਾਈ ਤੁਸੀਂ?
ਮੈਮ, ਉਹਦੇ ਵਿੱਚ ਵੀ ਬਹੁਤ ਵੱਡੀ ਆਫਰ ਆ, 5000 ਦਾ ਕੋਰਸ ਆ 1 ਮੰਥ ਦਾ ਵਿਦ ਸਰਟੀਫਿਕੇਟ।
ਅੱਛਾ, 5000 ਰੁਪਏ ਦੇ ਵਿੱਚ, 5000 ਰੁਪਏ ਦੇ ਵਿੱਚ ਜੇਕਰ ਤੁਸੀਂ ਸਲੂਨ ਜਾਂਦੇ ਹੋ ਤੇ ਆਪਣੇ ਹੀ ਤੁਸੀਂ ਕੰਮ ਕਰਵਾਉਣ ਵਾਸਤੇ ਪੈਸੇ ਵੇਸਟ ਕਰ ਦਿੰਦੇ ਹੋ। ਇੱਥੇ ਤੁਹਾਨੂੰ ਕੰਮ ਸਿੱਖਣ ਨੂੰ ਮਿਲੇਗਾ ਕਿੰਨੇ ਰੁਪਏ ਦੇ ਵਿੱਚ? ਸਿਰਫ ਤੇ ਸਿਰਫ 5000 ਰੁਪਏ ਦੇ ਵਿੱਚ, ਵਿਦ ਸਰਟੀਫਿਕੇਟ ਮਿਲਦਾ ਪਿਆ ਤੁਹਾਨੂੰ 5000 ਰੁਪਏ ਦੇ ਵਿੱਚ।
ਸਿਰਫ 5000 ਦੇ ਵਿੱਚ ਵਿਦ ਸਰਟੀਫਿਕੇਟ।
ਨਾ ਕਰੋ ਦੇਰੀ ਤੇ ਅੱਜ ਹੀ ਪਹੁੰਚੋ ਦੀ ਬਿਲੀਅਰਡ ਸੈਲੂਨ ਦੇ ਵਿੱਚ। ਲੋਕੇਸ਼ਨ ਜ਼ਰੂਰ ਦੱਸੋ ਜਿਹੜੀ ਨਵੀਂ ਲੋਕੇਸ਼ਨ ਹੈ।
ਮੈਮ, ਸਾਡੀ ਲੋਕੇਸ਼ਨ ਹੈ, ਨਵੀਂ ਲੋਕੇਸ਼ਨ ਹੈ। ਪਹਿਲਾਂ ਤੁਹਾਨੂੰ ਪਤਾ ਸਾਰਿਆਂ ਨੂੰ ਸਾਡੀ ਸੋਢਲ ਬ੍ਰਾਂਚ ਸੀ, ਹੁਣ ਇਹ ਸੈਕਿੰਡ ਬ੍ਰਾਂਚ ਆ ਜਿਹੜੀ ਸਾਡੀ ਪਠਾਨਕੋਟ ਬਾਈਪਾਸ ਸਬਵੇ ਬੇਸਮੈਂਟ ਦੇ ਵਿੱਚ ਆ। ਤੁਸੀਂ ਕਿਤੇ ਬਾਈਪਾਸ ਤੇ ਪਠਾਨਕੋਟ ਬਾਈਪਾਸ ਚੌਂਕ 'ਚ ਆ ਕੇ ਕਿਸੇ ਨੂੰ ਵੀ ਪੁੱਛ ਸਕਦੇ ਹੋ, ਸਬਵੇ ਦੇ ਬੇਸਮੈਂਟ 'ਚ ਡਾਊਨ ਫਲੋਰ ਦੇ ਵਿੱਚ ਸਾਡੀ ਇਹ ਲੋਕੇਸ਼ਨ ਆ। ਮੈਨੂੰ ਕਾਲ ਵੀ ਕਰ ਸਕਦੇ ਹੋ, ਨੰਬਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਇੱਕ ਵਾਰੀ ਫੇਰ ਦੱਸ ਦਿੰਦੀ ਆ, 7696333797।
ਲਓ ਜੀ, ਸ਼ੁਰੂਆਤ ਦੇ ਵਿੱਚ ਹੀ ਆਖਿਆ ਸੀ ਕਿ ਤੁਹਾਡੇ ਹੁਣ ਫਾਇਦੇ ਕਰਵਾਉਣੇ ਨੇ। ਪਹਿਲਾਂ 99 ਦੇ ਵਿੱਚ ਤੁਹਾਨੂੰ ਵੱਡੀਆਂ ਆਫਰਾਂ ਮਿਲਦੀਆਂ ਪਈਆਂ ਸੀ, ਹਾਲੇ ਵੀ ਉਹ ਆਫਰਾਂ ਹੈਗੀਆਂ ਨੇ?
ਹਾਂਜੀ ਮੈਮ, ਉਹ 99 ਵਾਲੀਆਂ ਆਫਰਾਂ ਵੀ ਹੈਗੀਆਂ। ਉਹਦੇ ਨਾਲ ਆਪਾਂ ਜਿੱਦਾਂ ਨੇਲ ਐਕਸਟੈਂਸ਼ਨ ਹੋ ਗਿਆ, 999 ਰੁਪਏ ਦੇ ਵਿੱਚ ਆ।
Nail extension? ਲਓ ਜੀ, ਜਿਹੜੀਆਂ ਕੁੜੀਆਂ ਚਾਹੁੰਦੀਆਂ ਨੇ ਕਿ ਵਿਆਹ ਦੇ ਵਿੱਚ ਮਤਲਬ ਕਿ ਰਾਣੀਆਂ ਮਹਾਰਾਣੀਆਂ ਵਰਗੇ ਸੋਹਣੇ ਸੋਹਣੇ ਹੱਥ ਤੁਹਾਡੇ ਦਿਖਣ, ਸੋਹਣਾ ਸੋਹਣਾ ਤੁਹਾਡੇ ਨੇਲਸ ਦੇ ਉੱਪਰ ਆਰਟ ਵਰਕ ਹੋਇਆ ਹੋਵੇ, ਤੇ ਇੱਥੇ ਪਹੁੰਚ ਸਕਦੇ ਹੋ।
ਬਿਲਕੁਲ ਮੈਮ, ਨੇਲ ਐਕਸ਼ਨ।
99 ਦੇ ਵਿੱਚ ਤੁਹਾਨੂੰ ਇੱਥੇ ਬਹੁਤ ਸਾਰੀਆਂ ਆਫਰਾਂ ਮਿਲਣਗੀਆਂ ਤੇ ਨਾਲ ਦੀ ਨਾਲ 999 ਦੇ ਵਿੱਚ ਤੁਸੀਂ ਬਹੁਤ ਸੋਹਣੇ ਇੱਥੇ ਆ ਕੇ ਨੇਲ ਐਕਸਟੈਂਸ਼ਨ ਕਰਵਾ ਸਕਦੇ ਹੋ।
ਹਾਂਜੀ ਬਿਲਕੁਲ, ਜਿਹੜਾ ਪਾਰਟੀ Makeup ਆ ਉਹ ਵੀ ਸਾਡਾ 999 ਦੇ ਵਿੱਚ ਆ। ਜੇ ਤੁਸੀਂ ਆਪਣੇ 9 ਦੇ ਵਿੱਚ ਆ, ਵਿਦ ਹੇਅਰ ਸਟਾਈਲ ਆ, ਵਿਦ ਹੇਅਰ do ਵੀ ਨਾਲ ਆ।
ਪਾਰਟੀ Makeup ਵੀ 999 ਦੇ ਵਿੱਚ, ਕਿਆ ਬਾਤ ਹੈ! ਮਤਲਬ ਕਿ ਤੁਸੀਂ ਮਾਰਕੀਟ ਦੇ ਵਿੱਚ ਜਾ ਕੇ ਕਿਸੇ ਵੀ ਸਲੂਨ ਤੇ ਪੁੱਛ ਲਿਓ, ਤੁਹਾਨੂੰ 999 ਰੁਪਏ ਦੇ ਵਿੱਚ ਕੋਈ ਵੀ Makeup ਨਹੀਂ ਕਰਨ ਨੂੰ ਦਊਗਾ। ਜਿਹੜਾ ਸਟਾਰਟਿੰਗ Makeup ਹੈ ਬਾਜ਼ਾਰ ਦੇ ਵਿੱਚ 3000 ਤੋਂ 3500 ਤੋਂ ਸਟਾਰਟ ਹੁੰਦਾ ਹੈ, ਪਰ ਇੱਥੇ 999 ਦੇ ਵਿੱਚ ਤੁਸੀਂ ਪਾਰਟੀ Makeup ਦੇ ਰਹੇ ਹੋ।
9 ਦੇ ਵਿੱਚ ਆ। ਬਿਲਕੁਲ ਮੈਮ, ਪਾਰਟੀ Makeup ਦੇ ਰਹੇ ਹਾਂ ਅਸੀਂ। ਨਾਲ ਵਿੱਚ ਹੇਅਰ ਜੇ ਕਿਸੇ ਨੇ ਮੰਨ ਲਓ ਕੈਰਾਟਿਨ ਕਰਵਾਉਣੀ ਆ, ਸਮੂਥਨਿੰਗ ਕਰਾਉਣੀ ਆ, ਉਹ ਵੀ ਅਸੀਂ ਕੋਈ ਵੀ ਇੱਕ ਕੈਰਾਟਿਨ ਕਰਵਾ ਲਓ ਜਾਂ ਸਮੂਥਨਿੰਗ ਕਰਾ ਲਓ, ਉਹ 1500 ਦੇ ਵਿੱਚ ਦੇ ਰਹੇ ਹਾਂ।
ਅੱਛਾ, 1500 ਰੁਪਏ ਦੇ ਵਿੱਚ।
ਬਿਲਕੁਲ ਮੈਮ, 1500 ਦੇ ਵਿੱਚ।
ਤੁਹਾਡੇ ਪ੍ਰੋਡਕਟ ਓਰੀਜਨਲ ਹੀ ਹੈ ਨਾ?
ਬਿਲਕੁਲ ਮੈਮ, ਓਰੀਜਨਲ ਆ। ਪਹਿਲਾਂ ਅਸੀਂ ਚੈੱਕ ਕਰਾਉਂਦੇ ਆ ਕਲਾਇੰਟ ਨੂੰ, ਠੀਕ ਆ। ਜੇ ਉਹ ਸੈਟੀਸਫਾਈ ਹੁੰਦਾ ਫਿਰ ਉਸ ਦਾ ਕੰਮ ਸਟਾਰਟ ਕਰਦੇ ਆ। ਪੁਰਾਣੇ ਸਾਰੇ ਕੰਮ ਕੀਤੇ ਹੋਏ ਅਸੀਂ ਉਹਨਾਂ ਨੂੰ ਦਿਖਾਉਂਦੇ ਆ ਸੋਢਲ ਦੇ, ਇੱਥੋਂ ਦੇ। ਜਦੋਂ ਸੈਟੀਸਫਾਈ ਹੋ ਜਾਂਦਾ, ਸਾਡੇ ਪੇਜ ਤੋਂ ਮਤਲਬ ਕਾਲ ਕਰਦੇ ਆ, ਵੀਡੀਓਜ਼ ਦੇਖਦੇ ਆ ਸਾਰੇ ਸਾਡੇ ਭੈਣ ਭਰਾ ਕਲਾਇੰਟ ਆਉਂਦੇ ਆ, ਭਰੋਸਾ ਕਰਦੇ ਆ ਤੇ ਅਸੀਂ ਕੋਈ ਵੀ ਕੰਪਰੋਮਾਈਜ਼ ਨਹੀਂ ਕਿਸੇ ਨਾਲ ਕਰਦੇ।
ਲਓ ਜੀ, ਭਰੋਸੇ ਦੀ ਤੁਹਾਨੂੰ 101% ਗਾਰੰਟੀ ਮਿਲਦੀ ਪਈ ਹੈ ਇੱਥੋਂ ਕਿ ਸਾਰੇ ਪ੍ਰੋਡਕਟ ਓਰੀਜਨਲ ਹੋਣਗੇ, ਵਧੀਆ ਤਰੀਕੇ ਦੇ ਨਾਲ ਤੁਹਾਡਾ ਕੰਮ ਕੀਤਾ ਜਾਊਗਾ। ਇਸ ਤੋਂ ਇਲਾਵਾ ਜਿਹੜੀ 99 ਦੇ ਆਫਰਸ ਨੇ, ਉਹ ਵੀ ਤੁਹਾਨੂੰ ਇੱਕ ਵਾਰ ਫਿਰ ਤੋਂ ਰੀਮਾਈਂਡ ਕਰਾ ਦਿੰਦੇ ਆ ਕਿ menicure ਤੁਹਾਨੂੰ ਹੁਣ ਜੋ ਕਿ 99 ਰੁਪਏ ਦੇ ਵਿੱਚ ਮਿਲੇਗਾ, pedicure, facial, bleach, spa. ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਆਫਰਾਂ ਸੀ, ਇੱਕ ਵਾਰ ਤੁਸੀਂ ਵੀ ਦੱਸ ਦਿਓ ਜ਼ਰੂਰ।
ਮੈਮ, ਉਹਦੇ ਵਿੱਚ ਫੇਸ਼ੀਅਲ ਸੀ, ਨੇਲ ਆਰਟ ਸੀ, ਬਲੋ ਡਰਾਈ ਸੀ, ਹੈਡ ਵਾਸ਼ ਸੀ, ਡੀ-ਟੈਨ ਪੈਕ ਸੀਗਾ, bleach ਸੀਗੀ, menicure, pedicure, ਹੋਰ ਵੀ ਕਾਫੀ ਚੀਜ਼ਾਂ ਸੀਗੀਆਂ। ਮੇਰੇ ਜਿਹੜੇ ਜੈਂਟਸ ਭੈਣ ਭਰਾ ਆ ਉਹ ਵੀ ਕਰਾ ਸਕਦੇ ਨੇ ਤੇ ਲੇਡੀਜ਼ ਵੀ ਕਰਵਾ ਸਕਦੇ ਨੇ।
ਕਿਆ ਬਾਤ ਹੈ! ਘਰ ਦੇ ਵਿੱਚ ਵਿਆਹ ਵਾ ਤੇ ਚਾਹੁੰਦੇ ਹੋ ਕਿ ਵੱਡੀਆਂ ਵੱਡੀਆਂ ਐਕਟਰਨੀਆਂ ਜਿਵੇਂ ਕਹਿ ਸਕਦੇ ਹਾਂ ਕਿ ਐਸ਼ਵਰਿਆ ਰਾਏ, ਜਿਵੇਂ ਰਾਣੀ ਮੁਖਰਜੀ ਤੇ ਨਾਲ ਦੀ ਨਾਲ ਜਿਹੜੀਆਂ ਅੱਜ ਕੱਲ੍ਹ ਦੀਆਂ ਹੀਰੋਇਨਾਂ ਨੇ ਤੇ ਪੰਜਾਬੀ ਐਕਟਰਸ ਨੇ ਤੇ ਪੰਜਾਬੀ ਜਿਹੜੇ ਕਲਾਕਾਰ ਨੇ, ਜਿਵੇਂ ਉਹ ਸਜਦੇ ਧਜਦੇ ਨੇ ਗਾਣਿਆਂ ਦੇ ਵਿੱਚ, ਫਿਲਮਾਂ ਦੇ ਵਿੱਚ, ਉਸੇ ਤਰੀਕੇ ਦਾ ਜੇਕਰ ਤੁਸੀਂ ਵੀ ਮੇਕਅਪ ਚਾਹੁੰਦੇ ਹੋ ਤਾਂ ਇੱਥੇ ਪਹੁੰਚ ਜਾਓ। ਤੁਸੀਂ ਫੋਟੋ ਲੈ ਕੇ ਆਓਗੇ ਤਾਂ ਸੇਮ ਡਿਟੋ ਮੇਕਅਪ ਇਹ ਉਹਨਾਂ ਵਰਗਾ ਤੁਹਾਡਾ ਕਰਕੇ ਦੇਣਗੇ। ਇਹ ਬਿਲਕੁਲ ਰਾਈਟ ਹੈ ਨਾ ਗੱਲ?
ਬਿਲਕੁਲ ਮੈਮ, ਰਾਈਟ ਹੈ।
ਅੱਛਾ, ਜੇਕਰ ਕੋਈ ਫੋਟੋ ਲੈ ਕੇ ਆਉਂਦਾ ਤਾਂ ਤੁਸੀਂ ਕਰ ਦੋਗੇ ਨਾ?
ਬਿਲਕੁਲ ਮੈਮ, ਸੇਮ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਡਿਟੋ ਨਹੀਂ ਹੋ ਸਕਦਾ। ਜਿੰਨਾ ਵੀ ਆਪਣੇ ਵੱਲੋਂ ਅਸੀਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਸੇਮ ਤਾਂ ਕੋਈ ਕਿਸੇ ਲਈ ਨਹੀਂ ਕਰ ਸਕਦਾ, ਪਰ ਕੋਸ਼ਿਸ਼ ਪੂਰੀ ਕਰਾਂਗੇ ਕਿ ਅਸੀਂ ਸੇਮ ਉਵੇਂ ਦਾ ਕਰਾਂਗੇ।
ਸੋ ਅੱਜ ਹੀ ਕਰਾਓ ਆਪਣੇ ਵੱਡੇ ਫਾਇਦੇ ਤੇ ਫਟਾਫਟ ਪਹੁੰਚੋ ਦੀ ਬਿਲੀਅਰਡ ਸੈਲੂਨ ਦੇ ਵਿੱਚ, ਜਿੱਥੇ ਹੁਣ ਬਹੁਤ ਸਾਰੀਆਂ ਆਫਰਾਂ ਲੱਗੀਆਂ ਹੋਈਆਂ ਨੇ ਮੇਕਅਪ ਨੂੰ ਲੈ ਕੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹਰੇਕ ਚੀਜ਼ ਤੁਹਾਨੂੰ ਇੱਥੇ 99 ਦੇ ਵਿੱਚ ਮਿਲੇਗੀ ਤੇ ਜੇਕਰ ਤੁਸੀਂ ਖਾਸ ਕੁਝ ਕਰਵਾਉਣਾ ਚਾਹੁੰਦੇ ਹੋ, ਜਿਵੇਂ ਹੋ ਗਿਆ ਆਪਣਾ ਮਤਲਬ ਸਮੂਥਨਿੰਗ ਹੋ ਗਈ, ਰਿਬੌਂਡਿੰਗ ਹੋ ਗਈ, ਹੋਰ ਬਹੁਤ ਸਾਰੇ ਆਫਰਸ ਨੇ ਜਿਹੜੇ ਤੁਸੀਂ ਇੱਥੇ ਆ ਕੇ ਮਤਲਬ ਕਿ ਇਹਨਾਂ ਦਾ ਫਾਇਦਾ ਲੈ ਸਕਦੇ ਹੋ। ਦੇਰੀ ਨਾ ਕਰੋ, ਤੁਸੀਂ ਪਹੁੰਚਣਾ ਹੈ ਪਠਾਨਕੋਟ ਬਾਈਪਾਸ ਚੌਂਕ ਦੇ ਨਾਲ ਬਿਲਕੁਲ ਇਹਨਾਂ ਦੇ ਮਤਲਬ ਕਿ ਸ਼ਾਪ ਹੈ ਸਬਵੇ ਦੇ ਬੇਸਮੈਂਟ ਦੇ ਵਿੱਚ। ਇਹਨਾਂ ਦੀ ਮਤਲਬ ਕਿ ਸ਼ਾਪ ਦੇ ਵਿੱਚ ਆ ਕੇ ਵਿਜ਼ਿਟ ਕਰੋ ਤੇ ਇੱਥੇ ਆ ਕੇ ਵੱਡੇ ਫਾਇਦੇ ਕਰਵਾਓ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਨਾਲ ਦੇ ਜਿੰਨੇ ਵੀ ਤੁਹਾਡੇ ਜਾਣਕਾਰ ਨੇ ਉਹਨਾਂ ਦਾ ਵੀ ਮਤਲਬ ਕਿ ਭਲਾ ਹੋ ਸਕੇ। ਸੋ ਵੀਡੀਓ ਨੂੰ ਸ਼ੇਅਰ ਕਰਨ ਤੋਂ ਬਾਅਦ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।